ਤੁਸੀਂ ਦੇਖ ਰਹੇ ਹੋ LBS news ਦੇ ਰਾਹੀਂ, ਚੈਨਲ ਸ਼ਾਨ ਪੰਜਾਬ ਦੇ ਰਾਹੀਂ, ਜਿਵੇਂ ਕਿ ਸ਼ੋਭਾ ਯਾਤਰਾ ਸ੍ਰੀ ਭਗਤ ਕਬੀਰ ਜੀ ਜਯੰਤੀ ਮੌਕੇ ਚੰਡੀਗੜ੍ਹ ਪਟਿਆਲਾ ਰੋਡ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਸ ਤੇ ਠੰਡੇ ਮਿੱਠੇ ਪਾਣੀ ਦੀ ਜਿਹੜੀ ਛਬੀਲ ਹੈ, ਉਹ ਬੀਜੇਪੀ ਆਗੂ ਜੈਪਾਲ ਸੈਣੀ ਜੀ ਅਤੇ ਉਸ ਤੋਂ ਇਲਾਵਾ ਸੁਲੱਖਣ ਸਿੰਘ ਮਕੋੜ ਸਾਹਿਬ, ਸਾਡੇ ਰਾਮਲੀਲਾ ਦੇ ਪ੍ਰਧਾਨ ਸ੍ਰੀ ਪ੍ਰਦੀਪ ਰਾਓ ਜੀ, ਕਾਲੂ ਸਿੰਘ ਵਿਰਕ, ਇਹਨਾਂ ਨੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਜਿਹੜੀ ਸੇਵਾ ਹੈ ਉਹ ਨਿਭਾ ਰਹੇ ਨੇ। ਆਪਾਂ ਗੱਲ ਕਰਾਂਗੇ ਸਾਡੇ ਨਾਲ ਪ੍ਰਧਾਨ ਸ੍ਰੀ ਜੈਪਾਲ ਸੈਣੀ ਜੀ, ਬੀਜੇਪੀ ਆਗੂ ਦੇ ਨਾਲ, ਕਿ ਅੱਜ ਜਿਹੜੀ ਜਯੰਤੀ ਮੌਕੇ ਤੁਹਾਡੇ ਦਿਲ ਦੇ ਅੰਦਰ, ਕਿਉਂਕਿ ਬੀਜੇਪੀ ਹੈ, ਇਹ ਸਾਰੇ ਧਰਮਾਂ ਨੂੰ ਮੰਨਦੇ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੁਹਾਡਾ ਸਵਾਗਤ ਹੈ ਜੀ ਪ੍ਰਧਾਨ ਜੀ LBS news ਦੇ ਵਿੱਚ। ਜਿਹੜਾ ਅੱਜ ਦਾ ਇਹ ਮਤਲਬ ਕਿ ਠੰਡੇ ਪਾਣੀ ਦੀ ਛਬੀਲ ਲਗਾਈ ਹੈ, ਇਹ ਕਿਸ ਸੰਬੰਧ ਵਿੱਚ ਲਗਾਈ ਹੈ?
ਅੱਜ ਭਾਰਤ ਦੇ ਇੱਕ ਬਹੁਤ ਹੀ ਵੱਡੇ, ਜੋ ਕਿ ਹਰ ਇੱਕ ਧਰਮ ਉਹਨਾਂ ਦਾ ਸਤਿਕਾਰ ਕਰਦਾ ਹੈ, ਸ਼੍ਰੀ ਕਬੀਰ ਜੀ ਦੀ ਜਯੰਤੀ ਹੈ। ਉਹਨਾਂ ਦੇ ਅੱਜ ਸ਼ੋਭਾ ਯਾਤਰਾ ਕਬੀਰ ਜਯੰਤੀ ਤੇ ਸਾਰੇ ਨਗਰ ਵਿੱਚ ਸ਼ੋਭਾ ਯਾਤਰਾ ਹੁੰਦੀ ਹੋਈ ਅਨਾਜ ਮੰਡੀ ਮੂਨਕ ਵਿਖੇ ਵੀ ਆਈ, ਜੋ ਕਿ ਬੀਜੇਪੀ ਦੇ ਮੋਹਤਬਰ ਆਗੂ ਸੁਲੱਖਣ ਸਿੰਘ ਥਿੰਦ, ਪ੍ਰਦੀਪ ਰਾਓ ਜੀ, ਲਖਬੀਰ ਸਿੰਘ ਵਿਰਕ ਅਤੇ ਦਾਸ ਜੈਪਾਲ ਸੈਣੀ, ਨਾਲ ਬੌਰੀਆ ਸਿੰਘ ਸੈਣੀ ਅਤੇ ਟੈਂਪੂ ਯੂਨੀਅਨ ਅਤੇ ਟਰੱਕ ਯੂਨੀਅਨ ਦੇ ਸਾਰੇ ਹੀ ਨੁਮਾਇੰਦਿਆਂ ਨੇ ਰਲ ਕੇ ਇੱਥੇ ਸਾਰੇ ਹੀ ਬੀਜੇਪੀ ਦੀ ਅਗਵਾਈ ਵਿੱਚ ਇੱਕ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਅਤੇ ਸਾਰੀ ਹੀ ਸ਼ੋਭਾ ਯਾਤਰਾ ਤੇ ਨਗਰ ਨਿਵਾਸੀਆਂ ਨੂੰ ਤਕਰੀਬਨ ਅੱਜ ਸਵੇਰੇ 10 ਵਜੇ ਤੋਂ ਲਾ ਕੇ 5 ਵਜੇ ਤੱਕ ਇਹ ਛਬੀਲ ਤੇ ਲੋਕਾਂ ਨੂੰ ਠੰਡੇ ਪਾਣੀ ਦੀ ਸੇਵਾ ਕੀਤੀ ਗਈ।
ਇਹ ਸਵੇਰੇ 5 ਆ ਸੌਰੀ 10:30 ਵਜੇ ਤੋਂ ਚੱਲੀ ਸੀ?
ਸਵੇਰੇ 10:30 ਵਜੇ ਚੱਲੀ ਸੀ ਜੀ, ਹੁਣ ਇਸ ਟਾਈਮ ਤਕਰੀਬਨ 5 ਵੱਜ ਚੁੱਕੇ ਹਨ ਅਤੇ ਉਦੋਂ ਦੀ ਹੀ ਅਣਥੱਕ ਵਰਕਰਾਂ ਨੇ ਬਹੁਤ ਸੇਵਾ ਕਰਕੇ ਛਬੀਲ ਦੀ ਸੇਵਾ ਕੀਤੀ।
ਇਹ ਸਨ ਸਾਡੇ ਨਾਲ ਪ੍ਰਧਾਨ ਟਰੱਕ ਯੂਨੀਅਨ ਸਾਬਕਾ, ਜੋ ਕਿ ਬੀਜੇਪੀ ਦੇ ਆਗੂ ਹਨ। ਹੁਣ ਆਪਾਂ ਗੱਲ ਕਰਾਂਗੇ ਸਾਡੇ ਨਾਲ ਪ੍ਰਦੀਪ ਰਾਓ ਜੀ, ਰਾਮਲੀਲਾ ਰਾਮ ਮੰਦਿਰ ਦੇ ਪ੍ਰਧਾਨ ਵੀ ਨੇ ਤੇ ਬੀਜੇਪੀ ਦੇ ਅਹੁਦੇਦਾਰ ਵੀ ਨੇ। ਉਹਨਾਂ ਤੋਂ ਪੁੱਛਾਂਗੇ, ਤੁਹਾਨੂੰ ਕਿੱਦਾਂ ਦਾ ਲੱਗਿਆ ਜੀ ਇਹ ਆਪਣਾ?
ਸਾਨੂੰ ਇਹ ਨਗਰ ਵਾਸਤੇ ਬਹੁਤ ਵਧੀਆ ਜੀ।
ਇਹ ਨਗਰ ਵਾਸਤੇ ਬਹੁਤ ਵਧੀਆ ਜੀ। ਤੁਹਾਨੂੰ ਪਤਾ ਹੀ ਹੈ ਜੀ, ਸੰਤ ਕਬੀਰ ਜੀ ਦੀ ਜੋ ਬਰਸੀ ਸੀ ਤੇ ਅੱਜ ਸ਼ੋਭ ਯਾਤਰਾ ਕੱਢੀ ਗਈ ਜੀ ਤੇ ਠੰਡੇ ਪਾਣੀ ਦੀ ਅਸੀਂ ਛਬੀਲ ਲਾਈ ਜੀ, ਜੋ ਕਿ 10:30 ਵਜੇ ਤੋਂ ਲੈ ਕੇ 5 ਵਜੇ ਤੱਕ ਆਰੰਭ ਹੈ ਜੀ। ਹੁਣ ਸਵਾਰੀ ਦਾ ਆਰੰਭ ਚਲੀ ਗਈ ਜੀ। ਹੁਣ ਸਾਰਿਆਂ ਨੇ ਸਹਿਯੋਗ ਨਾਲ, ਯਾਰ ਦੋਸਤ ਮਿੱਤਰਾਂ ਨੇ, ਸੁਲੱਖਣ ਸਿੰਘ ਥਿੰਦ ਜੀ, ਕਾਲੋ ਵਿਰਕ ਜੀ, ਸਾਰੇ ਯਾਰ ਦੋਸਤਾਂ ਨੇ, ਸਾਰਿਆਂ ਨੇ ਰਲ ਰੁਲ ਕੇ ਇਹ ਪੂਰੇ ਉਹ ਕੰਮ ਕੀਤਾ ਜੀ।
ਇਹ ਉਪਰਾਲਾ ਤੁਸੀਂ ਕਿਹਦੇ ਕਿਹਦੇ ਸਹਿਯੋਗ ਨਾਲ ਕੀਤਾ ਜੀ?
ਇਹ ਸਾਰਾ ਬਸ ਟਰੱਕ ਯੂਨੀਅਨ ਆਪਣੇ ਸਾਰੇ ਭਾਈਚਾਰਾ ਦੇ ਨਾਲ, ਯਾਰ ਦੋਸਤ ਦੇ ਕਰਕੇ, ਸਾਰਾ ਬੀਜੇਪੀ ਵਰਕਰ ਸਾਰੇ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਕੀਤਾ ਗਿਆ ਜੀ।
ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦਾ। ਇਹ ਸਨ ਪ੍ਰਦੀਪ ਰਾਓ ਜੀ, ਜੋ ਕਿ ਰਾਮਲੀਲਾ ਦੇ ਪ੍ਰਧਾਨ ਵੀ ਹਨ। ਉਸ ਤੋਂ ਇਲਾਵਾ।